ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਆਖਰੀ ਪਿੰਡ ਆ ਧੂੜਕੋਟ। ਧੂੜਕੋਟ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਇਹ ਤਿੰਨ ਪਿੰਡ ਪੈਂਦੇ ਆ ਆਖਰੀ ਜ਼ਿਲ੍ਹਿਆਂ ਦੇ, ਇੱਕ ਮਾਹਲਾ ਕਲਾਂ ਪਿੰਡ ਮੋਗੇ ਜ਼ਿਲ੍ਹੇ ਦਾ ਆਖਰੀ ਪਿੰਡ ਆ ਜਾਂਦਾ ਵਾ ਮਿੱਤਰੋ, ਤੇ ਦੂਜੇ ਪਾਸੇ ਫਿਰੋਜ਼ਪੁਰ ਜ਼ਿਲ੍ਹੇ ਦਾ ਗਿੱਲ ਪਿੰਡ ਆ ਜਾਂਦਾ ਵਾ। ਤਿੰਨੇ ਪਿੰਡ ਤਿੰਨਾਂ ਜ਼ਿਲ੍ਹਿਆਂ ਦੀ ਹੱਦ ਦੇ ਪਿੰਡ ਆ ਮਿੱਤਰੋ। ਇਹ ਧੂੜਕੋਟ ਪਿੰਡ ਦੇ ਵਿੱਚ ਆ, ਜਿਸ ਘਰ ਦੇ ਵਿੱਚ ਮੌਜੂਦ ਆ, ਬਾਹਰ ਖੇਤਾਂ ਦੇ ਵਿੱਚ ਬਾਈ ਹੁਣਾਂ ਦਾ ਘਰ ਆ ਮਿੱਤਰੋ। ਇੱਕ ਗਾਂ ਵਿਕਾਊ ਆ ਬਾਈ ਹੁਣਾਂ ਦੇ ਕੋਲੇ ਚੰਗੇ ਦੁੱਧ ਦੀ ਮਾਲਕ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਵੀਰਾ ਇਹਦੀ ਡਿਮਾਂਡ ਕਰਦਾ, ਸਾਰੀ ਜਾਣਕਾਰੀ ਤੁਹਾਨੂੰ ਮੈਂ ਲੈ ਦਿੰਦਾ ਬਾਈ ਤੋਂ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਆ ਜੀ?
ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਦੀ ਵਿੱਚ ਆ।
ਬਹੁਤ ਵਧੀਆ, ਮਹਾਰਾਜ ਦੀ ਕਿਰਪਾ।
ਅੱਛਾ, ਗਾਂ ਵੇਚਣੀ ਆ ਕਹਿਣਾ ਬਾਈ, ਤੇ ਕਿੰਨਵਾਂ ਸੂਆ ਸੂ ਰਹੀ ਐ ਐਤਕੀ?
ਠੀਕ ਹੋ। ਹਾਂਜੀ ਹਾਂਜੀ। ਇਹ ਦੂਜਾ ਸੂਆ ਸੂ ਰਹੀ ਬਾਈ।
ਦੂਜਾ ਸੂਆ।
ਹਾਂਜੀ।
ਕਿੰਨੇ ਦਿਨ ਬਾਕੀ ਆ ਬਾਈ ਇਹਦੇ?
ਇਹਦੇ 7 ਦਿਨ ਰਹਿੰਦੇ ਜੀ।
7 ਦਿਨ ਰਹਿੰਦੇ।
ਹਾਂਜੀ।
ਕਿੰਨਾ ਕੁ ਦੁੱਧ ਦਿੱਤਾ ਹੋਇਆ ਇਹਨੇ ਫਿਰ?
ਦੁੱਧ 26 ਲੀਟਰ ਦੀ ਹੋਊ ਜੀ।
26 ਲੀਟਰ ਵੀਰੇ।
ਹਾਂਜੀ।
ਚੋਣ ਚਾਣ ਓਕੇ ਜਾਵਾਂ ਹਜੇ ਤਾਂ ਫਿਰ ਹੋਰ ਬਣ ਜੂ ਥੱਲੋਂ ਦਾ।
ਐਨ ਜਮਾ ਬਹੁਤ ਠੰਡੀ। ਹਾਂ, ਬਣਨੀ ਅਜੇ 7 ਦਿਨਾਂ, ਗਾਂ ਪੂਰੀ ਹਟ ਜਾਣੀ ਬਾਈ।
ਅੱਛਾ, ਟੀਕਾ ਚੰਗਾ ਭਰਾਇਆ ਹੋਇਆ।
ਬਹੁਤ ਵਧੀਆ ਜੀ।
ਠੀਕ ਹੈ ਬਾਈ, ਠੀਕ ਹੈ।
ਹਾਂਜੀ।
ਕੀ ਵੇਚਣੀ ਆ ਫਿਰ ਹੁਣ?
ਹਾਂਜੀ।
ਚੋਣ ਚਾਣ ਨੂੰ ਤਾਂ ਨਹੀਂ ਮੈਂ ਲਾਉਰਾ ਪਰ ਜਿਵੇਂ ਹੱਥ ਸੀਲ ਠੰਡੀ ਆ, ਜੇ ਕੋਈ ਘਰੇ ਰੱਖਣ ਵਾਲਾ, ਕਈ ਵਾਰੀ ਮਾਤਾ ਮੂਤਾ ਨੇ ਚੋਣੀ ਹੁੰਦੀ ਆ।
ਨਾ ਨਾ, ਭੋਰਾ ਨਹੀਂ ਕਰਦੀ। ਐਨ ਜਮਾ ਘਰੇ ਚੋਈ ਆਪਣੀ। ਕੋਈ ਚੱਕਰ ਨਹੀਂ, ਕਦਾ ਮਰਜ਼ੀ ਚੋ ਲਿਆ ਕੇ ਬੇਸ਼ੱਕ ਦੇ ਚੋ ਕੇ ਲੈ ਜੇ।
ਠੀਕ ਹੈ ਬਾਈ, ਠੀਕ ਹੈ। ਅੱਛਾ, ਰੇਟ ਕੀ ਰਹੂਗਾ ਵੀਰੇ ਇਹਦਾ?
ਰੇਟ ਇਹਦਾ 1.15 ਜੀ। ਹਾਂਜੀ, ਥੋੜਾ ਘਣਾ ਮਾਨ ਤਾਨ ਕਰ ਦਿਆਂਗੇ।
1.15 ਮਾਣ ਤਾਣ ਵਿੱਚੋਂ। ਠੀਕ ਹੈ।
ਹਾਂਜੀ।
ਅੱਛਾ, ਥਣਾਂ ਦੇ ਜਿਵੇਂ ਆਹ ਮੌਕੇ ਜੇ ਕੋਈ ਚੱਕਰ ਤਾਂ ਨਹੀਂ ਇਕੱਲਾ?
ਨਾ ਨਾ, ਕੋਈ ਚੱਕਰ ਨਹੀਂ, ਆਪਦੇ ਬੇਸ਼ੱਕ ਦੀ ਆਪਦੇ ਸੂਈ ਤੋਂ ਚੋ ਕੇ ਲੈ ਜੇ, ਕੋਈ ਚੱਕਰ ਨਹੀਂ, ਘਰੇ ਚੋਈ ਆਪਣੀ।
ਤਸੱਲੀ ਕਰਕੇ, ਠੀਕ ਹੈ। ਅੱਛਾ, ਇਹ ਫਿਰ ਹੋਣੀ ਹੋਈ ਸੀ ਕਿ ਕਿਤੇ ਕਿ?
ਇਹ ਹੁਣੇ ਹੋਇਆ, ਇਹਦੇ ਨਾਲ ਮੈਟਾਂ ਨਾਲ ਮਾੜਾ ਮੋਟ ਹੋਇਆ, ਇਹ ਮੈਟਾਂ ਨਾਲ ਗਰਮੀ ਕਰਕੇ ਹੋਏ।
ਹਾਂ, ਮੈਟਾਂ ਨਾਲ ਹੋ ਜਾਂਦੇ ਆ ਕਈ ਵਾਰੀ। ਇਹ ਤਾਂ ਹੋਮੋਪੈਥਿਕ ਨਾਲ ਸਹੀ ਹੋ ਜਾਣੇ, ਝੜ ਜਾਣਗੇ ਬਸ ਇਹ ਤਾਂ।
ਹਾਂਜੀ ਹਾਂਜੀ ਹਾਂਜੀ
ਅੱਛਾ, ਇਹ ਰੇਟ 1.15 ਆ, ਮਾਣ ਤਾਂ ਦੇਣ ਲੈਣ ਵਾਲਾ ਕਿੰਨਾ ਕੁ ਇਰਾਦਾ ਤੇਰਾ ਵੇਚਣ ਦਾ?
ਹਾਂਜੀ। ਛੱਡ ਦਿਆਂਗੇ ਇੱਕ ਦਸ ਦਸ ਦੀ ਛੱਡ ਦਿਆਂਗੇ। ਹਾਂਜੀ, ਇੱਕ ਦਸ ਦੀ ਛੱਡ ਦਿਆਂ।
ਠੀਕ ਆ ਬਾਈ, ਤੋਰੀ ਖਾ ਮਾੜੀ ਜੀ, ਕੱਢੀ ਬਾਹਰ ਨੂੰ ਖੋਲੀ ਇਹਨੂੰ।
ਗਾਂ ਬਹੁਤ ਠੰਡੀ ਇੱਥੇ ਸੀਲ ਆ। ਹਾਂਜੀ।
ਲੈ ਵੀ ਮਿੱਤਰੋ, 1,15,000 ਰੁਪਈਆ ਇਹਦੀ ਡਿਮਾਂਡ ਆ ਤੇ 1,10,000 ਦੀ ਬਾਈ ਹੁਣੀਆਂ ਦੇ ਦੇ ਦਿਆਂਗੇ। ਦੂਜਾ ਸੂਆ ਸੂਣਾ ਨਾ ਵੀਰੇ ਨੇ?
ਦੂਜਾ ਸੂਆ ਵੀਰੇ।
ਦੂਜਾ ਸੂਆ ਸੂਣਾ ਵਾ, 26 ਲੀਟਰ ਦੁੱਧ ਦਾ ਰਿਕਾਰਡ, ਪਲੀ ਸੰਭੀ ਕੱਦ ਕਾਠ ਵਾਲੀ ਗਾਂ, ਸੋਹਣੀ ਅਡਰ ਦੀ ਕੁਆਲਿਟੀ ਜਿੰਨੀ ਹੈਗੀ ਬਈ, ਆਹ ਵੇਖ ਲਓ।
ਹੈ।
ਲੈ ਬਾਈ।
ਥੋੜਾ ਜਿਹਾ ਉੱਪਰਾ ਕਰਕੇ ਕਰਦੀ ਹੂੰ ਤਾਂ ਠੰਡੀ ਗਾਂ, ਨਹੀਂ ਕੋਈ ਚੱਕਰ, ਠੰਡੀ ਗਾਂ।
ਬਣਦੇ ਬਾਈ ਸੋਹਣੇ ਬਾਈ, ਤਿਆਰੀ ਦੇ ਵਿੱਚ ਆ ਕਰਮਾਂ ਵਾਲੀ ਜਿੰਨੀ ਵੀ ਹੈਗੀ ਆ, ਜੱਚਤ ਬਾਕਮਾਲ ਕਰਦੀ ਆਉਂਦੀ। ਹਜੇ ਦਿਨ ਹਫਤਾ ਕੱਢਦੀ ਆ ਤੇ ਹਫਤੇ ਦੇ ਵਿੱਚ ਇਹਨੇ ਬਹੁਤ ਸੋਹਣਾ ਅਡਰ ਖੋਲ ਲੈਣਾ, ਜਿਹੜਾ ਮੈਨੂੰ ਭਰ ਲੈਣਾ ਮਿੱਤਰੋ। ਹਜੇ ਕੁੱਚਾ ਤੋਂ ਤਾਂਹ ਵਾਲਾ ਹਵਾਨਾ, ਪੱਟਾਂ ਤੋਂ ਸੰਨ ਵਾਲੀ ਲੰਬਾਈ ਦੇ ਵਿੱਚ ਆ, ਸੂਲ ਤੋਂ ਲੈ ਕੇ ਧੁੰਨੀ ਤੱਕ ਲੇਵੇ ਦੀ ਲੰਬਾਈ, ਅਡਰ ਦੀ ਚੌੜਾਈ ਆ ਜਿਹੜੀ ਉਹ ਬਾਕਮਾਲ ਆ ਕਰਮਾਂ ਵਾਲੀ ਦੀ। ਬਾਕੀ ਪੇਟ ਖੁੱਲੇ ਦੇ ਵਿੱਚ ਗਾਂ ਦੁੱਧ ਵਾਲੀ ਆ ਮਿੱਤਰੋ। ਗਾਂ ਦੀ ਬਰੀਕੀ ਵੇਖਣਾ ਬਹੁਤ ਲਾਜ਼ਮੀ ਹੁੰਦਾ। ਸਿੱਧੀ ਕੰਗਰੋਟ ਦੇ ਵਿੱਚ ਜਮਾਂ। ਲੈ ਵੀ ਮਿੱਤਰਾ, ਕੰਗਰੋਟ ਤੇ ਕੈਮਰਾ ਜ਼ਰੂਰ ਲਾ ਦੀ ਇਹਦੀ ਤੇ, ਇਹ ਮੇਨ ਚੀਜ਼ ਹੁੰਦੀ ਆ ਗਾਈਆਂ ਦੇ ਵਿੱਚ ਦਿਖਾਉਣ ਵਾਲੀ। ਆਹ ਵੇਖ ਲਓ, ਪਲੇਨ ਢੂਈ ਆ ਜਮਾਂ ਇਹਦੀ ਕਰਮ ਵਾਲੀ ਦੀ ਮਿੱਤਰੋ। ਇਹ ਜਾਤ ਹੁੰਦੀ ਹੈ, ਨਸਲਾਂ ਹੁੰਦੀਆਂ ਅੱਡੋ ਅੱਡੀ ਕਰਮ ਵਾਲੀਆਂ। HF ਦੇ ਵਿੱਚ ਕ੍ਰਾਸ ਪੈਂਦੀ ਆ। ਰੇਟ 1.15, 1.10 ਦੀ ਦੇਣੀ ਆ। ਨੰਬਰ ਦੱਸੀ ਬਾਈ।
99157 13528।
99157 13528, 99157 13528।
28, ਹਾਂਜੀ।
ਤੇ ਬਾਈ ਧੂੜਕੋਟ ਪਿੰਡ ਦੇ ਵਿੱਚ ਗਾਂ ਖੜੀ ਹੈ, ਜਾਨਵਰ ਦੇ ਲਈ ਡਿਟੇਲ ਲੈਤੀ ਹੈ। ਅਗਲੀ ਕਾਰਵਾਈ ਤੁਹਾਡੇ ਹੱਥ ਆ, ਮੇਰੀ ਤਾਂ ਨਿਆਣੀ ਮੱਤ।